ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ। ਰੋਟੀ ਨੂੰ ਉਹ ਹੱਥ ਨਾ ਲਾਵੇ, ਰੋਟੀ ਨੂੰ ਉਹ ਹੱਥ ਨਾ ਲਾਵੇ, ਆਟੇ ਦੇ ਉਹ ਨੇੜੇ ਨਾ ਜਾਵੇ, ਆਟੇ ਦੇ ਉਹ ਨੇੜੇ ਨਾ ਜਾਵੇ। ਲਾਡ ਪੀਜੇ ਕਰੋ ਤਿਆਰ, ਵਹੁਟੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ। ਸੂਟਾਂ ਨੂੰ ਉਹ ਹੱਥ ਨਾ ਲਾਵੇ, ਸੂਟਾਂ ਨੂੰ ਉਹ ਹੱਥ ਨਾ ਲਾਵੇ, ਸਾੜੀ ਦੇ ਉਹ ਨੇੜੇ ਨਾ ਜਾਵੇ, ਸਾੜੀ ਦੇ ਉਹ ਨੇੜੇ ਨਾ ਜਾਵੇ। ਟੋਪ ਜੀਨਾਂ ਕਰੋ ਤਿਆਰ, ਵਹੁਟੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ। ਭਾਂਡਿਆਂ ਨੂੰ ਉਹ ਹੱਥ ਨਾ ਲਾਵੇ, ਭਾਂਡਿਆਂ ਨੂੰ ਉਹ ਹੱਥ ਨਾ ਲਾਵੇ, ਗੈਸ ਦੇ ਉਹ ਨੇੜੇ ਨਾ ਜਾਵੇ, ਗੈਸ ਦੇ ਉਹ ਨੇੜੇ ਨਾ ਜਾਵੇ। ਡਿਸ਼ਵਾਸ਼ਰ ਨੂੰ ਕਰੋ ਤਿਆਰ, ਵਹੁਟੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ। ਸਾਈਕਲ ਦੇ ਉਹ ਨੇੜੇ ਨਾ ਜਾਵੇ, ਸਾਈਕਲ ਦੇ ਉਹ ਨੇੜੇ ਨਾ ਜਾਵੇ, ਸਕੂਟਰ ਨੂੰ ਉਹ ਹੱਥ ਨਾ ਪਾਵੇ, ਸਕੂਟਰ ਨੂੰ ਉਹ ਹੱਥ ਨਾ ਪਾਵੇ। ਥਾਰ ਕਾਰ ਕਰੋ ਤਿਆਰ, ਵਹੁਟੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ।